ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਸਾਡਾ ਫੁੱਖਰਾਪਣ ਹੀ ਸਾਨੂੰ ਲੈ ਕੇ ਬੈਠ ਗਿਆ। ਦੋਸਤੋ, ਅੱਜ ਤੋਂ ਕੋਈ 50 ਕੁ ਵਰ੍ਹੇ ਪਹਿਲਾਂ ਦਾ ਸਮਾਂ ਸੀ, ਜਦ ਸਾਡੇ ਬਜ਼ੁਰਗ ਇੱਕ ਸਧਾਰਨ ਜਿਹੀ ਜ਼ਿੰਦਗੀ ਬਤੀਤ ਕਰਦੇ ਸਨ। ਉਸ ਵਕਤ ਸਿੰਪਲ ਅਤੇ ਸ਼ੁੱਧ ਖਾਣਾ, ਸਿੰਪਲ ਪਹਿਰਾਵਾ, ਸਿੰਪਲ ਰਹਿਣ ਵਾਸਤੇ ਘਰ, ਸਿੰਪਲ ਵਿਆਹ ਸ਼ਾਦੀਆਂ ਕਰਨੇ, ਬਸ ਕੁਝ ਵੀ ਦਿਖਾਵੇ ਵਾਲਾ ਨਹੀਂ ਸੀ। ਸਾਰਾ ਸਾਰਾ ਦਿਨ ਆਪਣੇ ਖੇਤਾਂ ਵਿੱਚ ਮਿਹਨਤ ਕਰਨਾ, ਰਲ ਮਿਲ ਕੇ ਰਹਿਣਾ, ਇੱਕ ਦੂਜੇ ਦੀ ਮਦਦ ਕਰਨਾ, ਹਰ ਇੱਕ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਣਾ। ਬਸ ਗੱਲ ਦਾ ਮੁਕਾ ਕਰੋ ਕਿ ਲੋਕ ਟੈਨਸ਼ਨ ਮੁਕਤ ਜ਼ਿੰਦਗੀ ਬਤੀਤ ਕਰਦੇ ਸਨ। ਉਸ ਵਕਤ ਕਿਸੇ ਆਦਮੀ ਨੂੰ ਨਾ ਕੋਈ ਤਮਾ ਸੀ ਜਾਂ ਲੋਭ ਲਾਲਚ ਸੀ, ਬਸ ਸਬਰ ਸੰਤੋਖ ਵਾਲੀ ਜ਼ਿੰਦਗੀ ਸੀ। ਅੱਜ ਕੱਲ੍ਹ ਵਾਂਗ ਮਨੁੱਖ ਨੂੰ ਇੰਨੀਆਂ ਬਿਮਾਰੀਆਂ ਵੀ ਨਹੀਂ ਸਨ, ਕਿਉਂਕਿ ਮਨੁੱਖ ਸਾਰਾ ਸਾਰਾ ਦਿਨ ਮਿਹਨਤ ਹੀ ਇੰਨੀ ਕਰਦਾ ਸੀ ਕਿ ਪਸੀਨਾ ਉਸਦੇ ਸਰੀਰ ਵਿੱਚੋਂ ਪਾਣੀ ਵਾਂਗ ਵਗਦਾ ਸੀ। ਨਿੱਕੀ ਮੋਟੀ ਬੁਖਾਰ ਵਰਗੀ ਤਕਲੀਫ ਤਾਂ ਡਰ ਕੇ ਹੀ ਦੂਰ ਚਲੀ ਜਾਂਦੀ ਸੀ। ਫਿਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਸਾਇੰਸ ਤਰੱਕੀ ਕਰਦੀ ਗਈ, ਉਵੇਂ ਉਵੇਂ ਮਨੁੱਖ ਵਾਸਤੇ ਸੁੱਖ ਸਹੂਲਤਾਂ ਆਉਂਦੀਆਂ ਗਈਆਂ। ਇਹਨਾਂ ਸੁੱਖ ਸਹੂਲਤਾਂ ਕਰਕੇ ਸਾਨੂੰ ਵਿਹਲੇ ਰਹਿਣ ਦੀ ਆਦਤ ਪੈ ਗਈ। ਵਿਹਲੇ ਰਹਿਣ ਕਰਕੇ ਇੱਕ ਤਾਂ ਸਾਡੇ ਸਰੀਰ ਨੂੰ ਬਿਮਾਰੀਆਂ ਨੇ ਘੇਰ ਲਿਆ, ਦੂਸਰਾ ਜਿੱਥੇ ਅਸੀਂ ਆਪਣੇ ਖੇਤਾਂ ਵਿੱਚ ਥੋੜ੍ਹੀ ਥੋੜ੍ਹੀ ਹਰ ਇੱਕ ਫਸਲ ਬੀਜਦੇ ਸੀ, ਉੱਥੇ ਅਸੀਂ ਸਿਰਫ ਆਪਣੇ ਸੁੱਖ ਦੇ ਮਾਰੇ ਕਣਕ ਅਤੇ ਝੋਨੇ ਦੇ ਚੱਕਰ ਵਿੱਚ ਫਸ ਕੇ ਰਹਿ ਗਏ। ਇਹਨਾਂ ਦੋਨਾਂ ਫਸਲਾਂ ਦੀ ਬਿਜਾਈ ਅਤੇ ਕਟਾਈ ਕਰਨ ਵਾਸਤੇ ਅਸੀਂ ਇੱਕ ਦੂਜੇ ਦੀ ਰੀਸ ਨਾਲ ਵੱਡੇ ਵੱਡੇ ਟਰੈਕਟਰ ਅਤੇ ਵੱਡੀਆਂ ਵੱਡੀਆਂ ਮਸ਼ੀਨਾਂ ਲੈ ਲਈਆਂ। ਜਿਹੜੇ ਕਿਸਾਨ ਨੂੰ 4-5 ਕਿੱਲਿਆਂ ਦੀ ਬਿਜਾਈ ਵਾਸਤੇ 25-30 ਹਾਰਸ ਪਾਵਰ ਵਾਲਾ ਟਰੈਕਟਰ ਚਾਹੀਦਾ ਸੀ, ਉਹ ਵੀ 50 ਕਿੱਲਿਆਂ ਵਾਲੇ ਜਾਂ 100 ਕਿੱਲੇ ਵਾਲੇ ਦੀ ਰੀਸ ਕਰਕੇ ਵੱਡੇ ਵੱਡੇ 855 ਜਾਂ ਜੌਨ ਡੀਅਰ ਵਰਗੇ ਟਰੈਕਟਰ ਉਸਨੇ ਖਰੀਦ ਲਏ ਅਤੇ ਉਸ ਉੱਪਰ ਵੱਡੇ ਵੱਡੇ ਸਪੀਕਰ ਲਾ ਲਏ, ਜਿਹੜੇ ਕਿ ਜਦ ਸੜਕਾਂ 'ਤੇ ਜਾਂਦੇ ਹਨ ਤਾਂ ਇੰਨੀ ਕਾਵਾਂ ਰੌਲੀ ਪੈਂਦੀ ਹੈ ਕਿ ਪਿੱਛੇ ਕੋਈ ਬੰਦਾ ਕਾਰ ਵਾਲਾ ਜਾਂ ਮੋਟਰਸਾਈਕਲ ਵਾਲਾ ਸਾਈਡ ਮੰਗ ਰਿਹਾ ਤਾਂ ਉਸ ਚਲਾਉਣ ਵਾਲੇ ਨੂੰ ਕੋਈ ਪਤਾ ਨਹੀਂ ਲੱਗਦਾ।
ਫਿਰ ਇੱਕ ਦੂਜੇ ਦੀ ਰੀਸ ਨਾਲ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ, ਬੈਂਕਾਂ ਤੋਂ ਵੱਡੀਆਂ ਵੱਡੀਆਂ ਲਿਮਟਾਂ ਚੁੱਕ ਕੇ ਮੈਰਿਜ ਪੈਲਸਾਂ ਵਿੱਚ ਲੱਖਾਂ ਰੁਪਇਆ ਖਰਚ ਕਰਕੇ ਵਿਆਹ ਸ਼ਾਦੀਆਂ ਕਰਨ ਲੱਗ ਪਏ। ਇੱਕ ਦੂਜੇ ਦੀ ਰੀਸ ਨਾਲ 30-30 ਲੱਖ ਰੁਪਈਆ ਖਰਚ ਕਰਕੇ ਆਪਣੇ ਮਾਸੂਮ ਜਿਹੇ ਬੱਚਿਆਂ ਨੂੰ ਕੈਨੇਡਾ, ਅਮਰੀਕਾ ਭੇਜਣ ਲੱਗ ਪਏ। ਅਸੀਂ ਇਹ ਕਦੀ ਵੀ ਨਹੀਂ ਸੋਚਿਆ ਕਿ ਸਾਡਾ ਇਹ ਸੋਹਲ ਜਿਹਾ ਬੱਚਾ, ਜਿਸ ਨੇ ਇੱਥੇ ਕਦੀ ਵੀ ਕੋਈ ਕੰਮ ਨਹੀਂ ਕੀਤਾ ਅਤੇ ਨਾ ਇਸ ਕੋਲ ਕੋਈ ਹੱਥੀਂ ਕੰਮ ਕਰਨ ਦਾ ਹੁਨਰ ਹੈ, ਇਹ ਸਾਡਾ ਬੱਚਾ ਕੈਨੇਡਾ, ਅਮਰੀਕਾ ਵਿੱਚ ਜਾ ਕੇ ਕੀ ਕੰਮ ਕਰੇਗਾ? ਸਾਡੇ ਬੱਚੇ ਨੂੰ ਬਾਹਰ ਭੇਜਣ ਦਾ ਤਾਂ ਪਤਾ ਨਹੀਂ ਸਾਨੂੰ ਫਾਇਦਾ ਕੋਈ ਹੋਇਆ ਜਾਂ ਨਹੀਂ ਹੋਇਆ, ਪਰ ਸਾਡੇ ਕੋਲ ਆਪਣੇ ਰਿਸ਼ਤੇਦਾਰਾਂ ਵਿੱਚ ਜਾਂ ਪਿੰਡ ਵਾਲਿਆਂ ਕੋਲ ਇੱਕ ਫੁਕਰੀ ਮਾਰਨ ਦਾ ਲਾਇਸੈਂਸ ਜ਼ਰੂਰ ਬਣ ਗਿਆ ਕਿ ਸਾਡਾ ਮੁੰਡਾ ਜਾਂ ਸਾਡੀ ਕੁੜੀ ਕੈਨੇਡਾ ਵਿੱਚ ਗਈ ਹੋਈ ਹੈ। ਇੱਕ ਸਾਡੀ ਹੋਰ ਬੜੀ ਵੱਡੀ ਆਦਤ ਬਣ ਚੁੱਕੀ ਹੈ ਕਿ ਅਸੀਂ ਆਪਣੇ ਆਪ ਨੂੰ ਵੱਡਾ ਦਿਖਾਉਣ ਵਾਸਤੇ ਕਦੀ ਵੀ ਕੋਈ ਛੋਟਾ ਕੰਮ ਨਹੀਂ ਕਰਦੇ। ਚਾਹੇ ਅਸੀਂ ਟਰੈਕਟਰ ਲੈਣਾ ਹੋਵੇ, ਟਰਾਲੀ ਲੈਣੀ ਹੋਵੇ, ਕੋਠੀ ਪਾਉਣੀ ਹੋਵੇ, ਵਿਆਹ ਸ਼ਾਦੀਆਂ ਕਰਨੀਆਂ ਹੋਣ, ਅਸੀਂ ਅੱਡੀਆਂ ਚੁੱਕ ਕੇ ਫਾਹਾ ਲੈਂਦੇ ਹਾਂ। ਅਸੀਂ ਜੇਕਰ ਹੋਰ ਵੀ ਕੋਈ ਕਮਾਈ ਵਾਸਤੇ ਕੰਮ ਚਲਾਉਣਾ ਹੋਵੇ ਤਾਂ ਅਸੀਂ ਇਹ ਨਹੀਂ ਦੇਖਣਾ ਕਿ ਇਸ ਕੰਮ ਵਿੱਚ ਸਾਨੂੰ ਕਿੰਨੀ ਕੁ ਕਮਾਈ ਹੋਵੇਗੀ, ਪਰ ਅਸੀਂ ਸਮਾਜ ਵਿੱਚ ਆਪਣੇ ਆਪ ਨੂੰ ਉੱਚਾ ਦਿਖਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਹਾਂ। ਕੀ ਅੱਜ ਤੱਕ ਕਿਸੇ ਮਜ਼ਦੂਰ ਨੇ ਫਾਹਾ ਲਿਆ ਹੈ ਕਿ ਮੇਰੇ 'ਤੇ ਕਰਜ਼ਾ ਬਹੁਤ ਜ਼ਿਆਦਾ, ਮੈਂ ਫਾਹਾ ਲੈਣਾ ਹੈ? ਦੁਕਾਨਦਾਰ ਜਾਂ ਕਿਸੇ ਹੋਰ ਤਬਕੇ ਦੇ ਆਦਮੀ ਨੇ ਫਾਹਾ ਲਿਆ ਹੈ, ਧਰਨਾ ਲਾਇਆ ਹੈ, ਰੇਲਾਂ ਰੋਕੀਆਂ ਹਨ ਕਿ ਸਾਡਾ ਕਰਜ਼ਾ ਮਾਫ਼ ਕਰ ਦਿੱਤਾ ਜਾਵੇ ਜਾਂ ਸਾਡੇ ਕਰਜ਼ੇ ਉੱਤੇ ਲਕੀਰ ਫੇਰ ਦਿਓ? ਫਿਰ ਇੱਕ ਜੱਟ ਹੀ ਕਿਉਂ ਕੁਰਲਾ ਰਿਹਾ ਹੈ ਕਿ ਸਾਡੇ ਸਾਰੇ ਕਰਜ਼ੇ ਉੱਪਰ ਲਕੀਰ ਫੇਰੋ? ਅਸੀਂ ਜੋ ਪੰਜ ਪੰਜ ਗੱਟੇ ਖਾਦਾਂ ਦੇ ਪਾ ਕੇ ਜ਼ਹਿਰੀਲਾ ਅਨਾਜ ਪੈਦਾ ਕਰ ਰਹੇ ਹਾਂ, ਉਸ ਦੀ MSP ਦਾ ਪੱਕਾ ਕਾਨੂੰਨ ਬਣਾਓ। ਜਿਸ ਕੰਮ ਵਾਸਤੇ ਉਹ ਰੋਜ਼ਾਨਾ ਰੇਲਾਂ ਰੋਕਦਾ ਹੈ, ਰੋਜ਼ਾਨਾ ਧਰਨੇ ਲਾਉਂਦਾ ਹੈ, ਸੜਕਾਂ ਜਾਮ ਕਰਦਾ ਹੈ, ਕੀ ਕਿਸਾਨ ਨੇ ਇਹਨਾਂ ਗੱਲਾਂ ਨੂੰ ਆਪਣੇ ਅੰਦਰ, ਆਪਣੇ ਦਿਮਾਗ ਵਿੱਚ ਕਦੇ ਧਿਆਨ ਨਾਲ ਸੋਚਿਆ ਹੈ? ਕੀ ਉਸਨੇ ਕਦੇ ਸੋਚਿਆ ਕਿ ਮੇਰਾ ਫੁੱਖਰਾਪਣ ਹੀ ਮੇਰੇ ਦੁੱਖ ਦਾ ਕਾਰਨ ਹੈ? ਕੀ ਉਸਨੇ ਕਦੇ ਸੋਚਿਆ ਹੈ ਕਿ ਮੈਨੂੰ ਆਪਣਾ ਫੁੱਖਰਾਪਣ ਛੱਡ ਕੇ ਮੈਂ ਆਪਣੀ ਬੁੱਧੀ ਤੋਂ ਕੰਮ ਲੈ ਕੇ ਕੰਮ ਕਰਾਂ? ਅਜੇ ਵੀ ਉਸ ਕੋਲ ਸੋਚਣ ਦਾ ਸਮਾਂ ਹੈ। ਜੇਕਰ ਉਸਨੇ ਅਜੇ ਵੀ ਆਪਣੇ ਆਪ ਨੂੰ ਨਾ ਬਦਲਿਆ ਤਾਂ ਉਹ ਹੋਰ ਵੀ ਆਉਣ ਵਾਲੇ ਸਮੇਂ ਵਿੱਚ ਮੱਕੜੀ ਜਾਲ ਵਿੱਚ ਫਸਦਾ ਚਲਾ ਜਾਵੇਗਾ।
ਸਰਕਾਰਾਂ ਉਸ ਦੀ ਗੱਲ ਨਾ ਅੱਜ ਮੰਨਣ, ਨਾ ਕੱਲ੍ਹ ਨੂੰ ਮੰਨਣ। ਅਖੀਰ ਵਿੱਚ ਇਸ ਕਿਸਾਨ ਨੂੰ ਆਪਣੀ ਬੁੱਧੀ ਤੋਂ ਕੰਮ ਲੈ ਕੇ ਆਪਣੇ ਪੈਰਾਂ ਉੱਪਰ ਆਪ ਖੜ੍ਹਾ ਹੋਣਾ ਪਵੇਗਾ। ਸੋ ਦੋਸਤੋ, ਮੇਰੀਆਂ ਗੱਲਾਂ ਇਹ ਥੋੜ੍ਹੀਆਂ ਜਿਹੀਆਂ ਕੌੜੀਆਂ ਜ਼ਰੂਰ ਹਨ, ਪਰ ਕੌੜੀਆਂ ਗੱਲਾਂ ਸੱਚੀਆਂ ਹੋਣ ਕਰਕੇ ਛੇਤੀ ਹਜ਼ਮ ਨਹੀਂ ਹੁੰਦੀਆਂ। ਉਮੀਦ ਹੈ ਕਿ ਕੁਝ ਲੋਕਾਂ ਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਹੋਣ। ਜਿਹੜੇ ਲੋਕਾਂ ਨੂੰ ਮੇਰੀਆਂ ਗੱਲਾਂ ਚੰਗੀਆਂ ਲੱਗਣ ਤਾਂ ਮੇਰੀ ਇਸ ਵੀਡੀਓ ਨੂੰ subscribe ਕਰੋ, ਲਾਈਕ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅਖੀਰ ਵਿੱਚ ਆਪ ਸਭ ਨੂੰ ਸਤਿ ਸ੍ਰੀ ਅਕਾਲ।